ਉਹ ਚੱਕੀ ਲਿਆਉਂਦਾ ਇੱਕ ਬਾਲਟੀ ਜੀ ਇੱਕ ਬੰਦਾ।
ਸ਼ੁਕਰ ਕਰ ਹਜੇ ਇੱਧਰ ਫਸਲਾਂ ਹਰੀਆਂ ਨੇ।
ਉਹਦਾ ਕਣਕ ਹਰੀ ਹੈ ਤਾਂ ਬਚ ਜੂਗੀ। ਹੌਲੀ ਹੌਲੀ ਥੋੜੇ ਥੋੜੇ ਕਰ ਕਰ ਵੱਢ ਵੱਢ ਬਾਹਰ ਸਿੱਟਣ ਡਿਆ।
ਉਧਰ ਦੇਖ ਹਜੇ ਤੱਕ ਭੈਣ ਚੋ ਭਾਂਬੜ ਕਿੱਡਾ ਮੱਚਦਾ।
ਉਹ ਉੱਥੇ ਪਾ ਦੇ, ਉਹ ਥੱਲੇ ਆਊ। ਤੇਰਾ ਬੁੜਾ ਆ ਗਿਆ
ਮੇਰਾ ਨੇ ਜਿਹੜੇ ਇਹਨਾਂ ਨੇ ਉਹ ਕਰਤਾ, ਬਚ ਗਈ ਬਾਈ, ਬੜੀ ਬੱਚਤ ਰਹਿ ਗਈ। ਨਹੀਂ ਭੈਣ ਚੋ ਚੜ ਜਾਣੀ ਸੀ। ਆਹ ਤਾਂ ਸਾਰੀ ਪੱਕੀ ਖੜੀ ਹੈ ਕਣਕ ਯਾਰ। ਭੈਣ ਚੋ ਫਸਲਾਂ ਪੱਕੀਆਂ ਵੀ ਨੇ, ਅੱਗ ਕਿਤੇ ਪਾਸੇ ਨਾ ਲਾਓ। ਇੱਥੇ ਜਵਾਕ ਦੀ ਇੱਕ ਗਲਤੀ ਤੋਂ ਐ ਲਾ ਲਓ ਵੀ ਭੈਣ ਚੋ ਸਾਰੀ ਫਸਲ ਬਰਬਾਦ ਹੋ ਜਾਣੀ ਸੀ ਜੇ ਪਿੰਡ ਨਾ ਆਉਂਦਾ ਨਾਲ। ਅਰੇ ਸਾਰਾ ਨਾਲੇ ਚ ਚੌੜ ਚੌੜ ਚ ਲਾ ਲਈ ਵੀ ਥੋੜਾ ਜਿਹਾ ਘਾਹ ਮਚਾ ਲੈਂਦੇ ਆ ਤੇ ਔਰ ਹੱਦ ਤੱਕ ਪਰਾਂ ਤੱਕ ਅੱਗ ਜਾ ਰਹੀ ਆ। ਆ ਇੱਥੇ ਮਸਾਂ ਬੁਝਾ ਕੇ ਹਟਿਆ। ਆਹ ਕਣਕ ਪੱਕੀ ਪਈ ਸੀ ਪੂਰੀ। ਓਏ ਹੋਏ ਹੋਏ ਹੋਏ। ਤੇ ਬੇਨਤੀ ਆ ਕਿਸਾਨ ਭਰਾਵਾਂ ਨੂੰ, ਆਪਣੇ ਟਰਾਂਸਫਾਰਮ ਦੇ ਥੱਲੋਂ ਵੀ ਜੇ ਕੋਈ ਘਾਹ ਘੂ ਹੈਗਾ ਤਾਂ ਉਹਨੂੰ ਖੋਤ ਲਓ, ਠੀਕ ਆ। ਕਈ ਵਾਰ ਚੰਗਿਆੜੇ ਤੋਂ ਵੀ ਅੱਗ ਲੱਗ ਸਕਦੀ ਆ। ਤੇ ਵੈਸੇ ਨਾ ਕਿਤੇ ਘਾਹ ਫੂਸ ਨੂੰ ਅੱਗ ਲਾਓ ਤੇ ਆਪਦੇ ਜਵਾਕਾਂ ਨੂੰ ਵੀ ਸਮਝਾ ਕੇ ਭੇਜੋ ਵੀ ਖੇਤ ਕੋਈ ਅੱਗ ਨਾ ਲਾਵੇ। ਆਹ ਹੁਣ ਪਾਣੀ ਛੱਡਿਆ ਖਾਲ 'ਚ, ਨਾਲ ਨਾਲ ਵੀ ਕਿਤੇ ਫਸਲ ਨੂੰ ਨਾ ਲੱਗ ਜੇ। ਤਾਂ ਇਹ ਚੀਜ਼ ਦਾ ਯਾਰ ਬਹੁਤ ਧਿਆਨ ਰੱਖੋ। ਚੌੜ ਚੌੜ 'ਚ ਨਾ ਝੁੱਗਾ ਚੌੜ ਹੋ ਜਾਣਾ ਸੀ। ਆਹ ਦੇਖ ਕਿੰਨੀ ਭਾਫਾਂ ਮਾਰਦੀ ਆ, ਦਿਖਾਨਾ ਤੁਹਾਨੂੰ ਆਪਣੇ ਖੇਤ ਦੇ ਜਮਾਂ ਨਾਲ। ਉਹ ਦੇਖ ਦੇਖ ਚੜ੍ਹਦੀ ਅੱਗ। ਹਜੇ ਇੱਧਰ ਬਚ ਗਈ ਆ, ਇੱਥੇ ਵੱਢ ਲਈ। ਲਿਆ ਲਿਆ ਇਹ ਚ ਲਿਆ ਬਿਸ਼ੂ। ਉਹ ਮਸ਼ੀਨ ਜੀ ਨਾਲ ਹਜੇ ਬੁੱਚ ਲਈ। ਅਸੀਂ ਵੀ ਲਾਗੇ ਲਾਗੇ ਪਾਣੀ ਪਾਈ ਜਾਂਦੇ ਬਾਲਟੀਆਂ ਨਾਲ ਮਾੜੀ ਮੋਟਾ ਵੀ ਥੋੜੀ ਬਹੁਤੀ ਕੰਟਰੋਲ ਹੋ ਗਈ ਆ। ਹੁਣ ਤੁਹਾਨੂੰ ਮਹਾਨ ਸ਼ਖਸੀਅਤ ਨਾਲ ਮਿਲਾਈਏ ਸੀ। ਇਹ ਅੱਜ ਤੋਂ ਬਾਅਦ ਕਦੇ ਆਪਦੇ ਘਰੇ ਨਾ ਚੁੱਲ੍ਹੇ 'ਚ ਅੱਗ ਨਹੀਂ ਬਾਲੂ ਹੈ ਓਏ। ਅੱਜ ਤੋਂ ਬਾਅਦ ਮੈਂ ਹਾਂ, ਅੱਜ ਤੋਂ ਬਾਅਦ ਇਹ ਅੱਗ ਦੇ ਤਾਂ ਨੇੜੇ ਨਹੀਂ ਆਉਂਦਾ, ਕਿਉਂਕਿ ਮੈਂ ਤਾਂ ਗੈਸ ਵੀ ਨਹੀਂ ਚਲਾਣਾ ਹੈ। ਇੱਧਰ ਕਾਫੀ ਪਈ ਆ ਬਾਈ।
ਹਾਂ, ਉਹ ਹੈ ਇੱਥੋਂ ਫੜਾਈ ਕੋਈ।
ਚਲੋ ਇੱਥੇ ਆ ਜਾ ਓਏ, ਇੱਥੋਂ ਫੜਾ।
ਉਹ ਉੱਥੇ ਉਹ ਸੀਗੀਆਂ ਉਹਦੀਆਂ ਬਾਜਰੇ ਦੀਆਂ ਪੰਡਾਂ ਪਈਆਂ।
ਪੰਡਾਂ ਪਈਆਂ ਨੇ ਉੱਥੇ।
ਹਾਂ
ਲੈ ਮੈਂ ਉੱਪਰ ਖੜਦਾ, ਫੜਾਈ ਚੱਲ। ਇੱਥੇ ਧੁਖਦੀ ਪਈ ਆ ਬੜੀ, ਇਹ ਚ ਅੱਗ ਬੜੀ ਆ, ਇਹਨੂੰ ਬੁਝਾਈਏ ਪਹਿਲਾਂ।
ਇਹ ਤਾਂ ਭੂਆ ਦਾ ਢੋਕਾ ਇਹਨਾਂ ਦੇ ਭੈਣ ਚੋਦ ਦੀ ਇੱਕ ਪਰਾਲੀ ਰੋੜੀ ਹੁੰਦੀ ਹੈ, ਇਹਨਾਂ ਚ ਪਤਾ ਹੀ ਅੱਗ ਛੇਤੀ ਜਾਂਦੀ ਹੈ।
ਲੈ ਵੀ ਘੰਟਾ ਕੁ ਲੱਗਿਆ, ਬੁਝ ਗਈ ਸਾਰੀ ਹੁਣ ਅੱਗ। ਬਸ ਅੱਜ ਤੋਂ ਬਾਅਦ ਇੰਨਾ ਜ਼ਰੂਰ ਆ ਵੀ ਭੈਣਾ ਜਵਾਕਾਂ ਤੋਂ ਹੋ ਗਈ ਚਲੋ ਗਲਤੀ, ਪਰ ਇਸ ਟਾਈਮ ਤਾਂ ਨਾ ਕੋਈ ਚਾਹ ਵੀ ਨਾ ਬਣਾਵੇ ਖੇਤ 'ਚ ਆ ਕੇ। ਫਸਲਾਂ ਪੱਕੀਆਂ ਵੀਆਂ ਨੇ, ਨਿਰਾ ਪੈਟਰੋਲ ਹੀ ਆ ਤਾਂ। ਮਾੜੀ ਜਿਹੀ ਧੁਖੀ ਨਹੀਂ ਤਾਂ ਕਿਤੇ ਸਾਰੇ ਕਿਤੇ ਐਸੀ ਤੈਸੀ ਫਿਰ ਜਾਣੀ ਸੀ, 6 ਮਹੀਨਿਆਂ ਦੀ ਮਿਹਨਤ। ਤੇ ਸਿੱਖਣ ਨੂੰ ਇਹੀ ਮਿਲਦਾ ਭਾਈ ਵੀ ਇਹਨਾਂ ਤੋਂ, ਅੱਗ ਤੋਂ ਜਮਾਂ ਦੂਰ ਰਹੋ, ਕਦੇ ਵੀ ਉਹ ਨਾ ਕਰੋ। ਮਾੜੀ ਜਿਹੀ ਗੱਲ ਪਿੱਛੇ ਨਾ ਸਾਰਾ ਕੁਛ ਹੀ ਵਿਕ ਜਾਂਦਾ। ਚਲੋ, ਧਿਆਨ ਰੱਖਿਓ ਆਪਦਾ।